ਹਾਜ਼ਰ ਸਾਥੀਓ, ਮੈਂ RAMAN KUMAR ਇੱਕ ਵਾਰ ਫਿਰ ਲੈ ਕੇ ਪ੍ਰੋਗਰਾਮ ਬੀਤੇ ਹਫਤੇ ਤੇ ਇੱਕ ਨਜ਼ਰ। ਕਾਫੀ ਖਬਰਾਂ ਹਨ, ਇੰਜ ਕਹੋ ਖਬਰਾਂ ਦੀ ਭਰਮਾਰ ਹੈ। ਇੱਕ ਇੱਕ ਕਰਕੇ ਚਰਚਾ ਕਰਾਂਗੇ। ਸਭ ਤੋਂ ਪਹਿਲੋਂ ਗੱਲ ਕਰਾਂਗੇ ਸੰਖੇਪ ਦੇ ਵਿੱਚ ਜਿਹੜੀ ਡੋਨਲਡ ਟਰੰਪ, ਜਿਹੜੇ ਅਮਰੀਕਾ ਦੇ ਰਾਸ਼ਟਰਪਤੀ, ਜਿਹੜੇ ਹਮੇਸ਼ਾ ਖਬਰਾਂ ਦੇ ਵਿੱਚ ਰਹਿੰਦੇ ਨੇ ਮਾੜੇ ਚੰਗੇ ਕਾਰਨਾਂ ਕਰਕੇ, ਉਹਨਾਂ ਸਾਹਮਣੇ ਵੀ ਕੋਈ ਖੜਾ ਹੋਇਆ ਉਹਨਾਂ ਦੇ ਆਪਣੇ ਹੀ ਮੁਲਕ ਦੇ ਵਿੱਚ। ਨਿਊਯਾਰਕ ਦੇ ਵਿੱਚ ਹੋਈ ਇਲੈਕਸ਼ਨ ਦੇ ਵਿੱਚ ਜ਼ੋਰਾਨ ਮਮਦਾਨੀ, ਜਿਹੜੇ ਕਿ ਉਹਨਾਂ ਦੀ ਆਪੋਜੀਸ਼ਨ ਆਪੋਜ਼ਿਟ ਪਾਰਟੀ ਹੈ, ਡੈਮੋਕ੍ਰੈਟ ਨੇ ਮਮਦਾਨੀ, ਉਹ ਨਿਊਯਾਰਕ ਦੇ ਗਵਰਨਰ, ਮਾਫ ਚਾਹਾਂਗਾ, ਉਹ ਨਿਊਯਾਰਕ ਦੇ ਮੇਅਰ ਚੁਣ ਲਏ ਗਏ ਨੇ ਔਰ ਉਹਨਾਂ ਨੇ ਆਪਣੀ ਜਿੱਤ ਤੋਂ ਬਾਅਦ ਆਪਣੀ ਸਪੀਚ ਦੇ ਵਿੱਚ ਟਰੰਪ ਹੋਰਾਂ ਨੂੰ ਸਿੱਧੀ ਵੰਗਾਰ ਪਾਈ ਹੈ। ਉਸ ਤੋਂ ਬਾਅਦ ਖਬਰ ਹੈ ਜੀ canada ਦੀ ਗੱਲ ਕਰਾਂਗੇ। canada ਵੱਲੋਂ ਜਿਹੜੇ ਵਿਦੇਸ਼ੀਆਂ ਦੀ canada ਦੇ ਵਿੱਚ ਆਮਦ ਦਾ ਸਿਲਸਿਲਾ, ਖਾਸ ਤੌਰ ਤੇ ਭਾਰਤੀਆਂ ਔਰ ਪੰਜਾਬੀਆਂ ਦੀ, ਲਗਾਤਾਰ ਜਾਰੀ ਸੀ, ਉਸ ਨੂੰ ਠੱਲ ਪਾਉਣ ਦੇ ਯਤਨ ਨਿਰੰਤਰ ਜਾਰੀ ਹਨ। ਰਾਹੁਲ ਗਾਂਧੀ ਦੀ ਗੱਲ ਕਰਾਂਗੇ। ਉਹਨਾਂ ਨੇ ਬੀਜੇਪੀ ਤੇ ਇਲੈਕਸ਼ਨ ਕਮਿਸ਼ਨ ਤੇ ਹੇਰਾਫੇਰੀ ਦੇ, ਹਰਿਆਣਾ ਵਿੱਚ ਪਿਛਲੇ ਵਰੇ ਹੋਈਆਂ ਚੋਣਾਂ ਦੇ ਵਿੱਚ ਹੇਰਾਫੇਰੀ ਦੇ ਵੱਡੇ ਇਲਜ਼ਾਮ ਲਗਾਏ ਹਨ। ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਵੜਿੰਗ, ਰਾਜਾ ਵੜਿੰਗ ਮੁਸ਼ਕਲਾਂ ਵਿੱਚ ਫਸ ਰਹੇ ਨੇ। ਕੁਝ ਬਿਆਨ ਉਹਨਾਂ ਨੇ ਅਜਿਹਾ ਦਿੱਤਾ ਸਾਬਕਾ ਸਵਰਗੀ ਗ੍ਰਹਿ ਮੰਤਰੀ ਬੂਟਾ ਸਿੰਘ ਹੋਰਾਂ ਬਾਰੇ। ਔਰ ਗੱਲ ਕਰਾਂਗੇ ਨਾਲ ਤਰਨ ਤਾਰਨ ਦੇ ਵਿੱਚ ਉਪ ਚੋਣ ਹੋ ਰਹੀ ਹੈ, ਸੀਟ ਜੂਨ ਦੇ ਵਿੱਚ ਖਾਲੀ ਹੋਈ ਸੀ, ਵੱਡਾ ਮੁਕਾਬਲਾ ਹੈ ਤੇ ਹਰਜਿੰਦਰ ਸਿੰਘ ਧਾਮੀ ਹੋਰ ਇੱਕ ਵਾਰ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਣ ਲਏ ਗਏ ਨੇ। ਸੋ ਜੀ ਸ਼ੁਰੂਆਤ ਕਰਦੇ ਹਾਂ ਅਮਰੀਕਾ ਤੋਂ। ਡੋਨਲਡ ਟਰੰਪ ਦੀਆਂ ਧੌਂਸਾਂ ਤੇ ਉਹਨਾਂ ਦੀ ਮਾੜੀ ਸ਼ਬਦਾਵਲੀ ਤੇ ਹਰ ਕਿਸੇ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼, ਆਪਣੇ ਸਮਰਥਕਾਂ ਨੂੰ ਛੱਡ ਕੇ, ਦੇਸ਼ ਵਿੱਚ ਕੀ, ਅਮਰੀਕਾ ਵਿੱਚ ਕੀ, ਤੇ ਅਹੁਦਾ ਸੰਭਾਲਣ ਤੋਂ ਬਾਅਦ ਖਾਸ ਤੌਰ ਤੇ ਦੁਨੀਆ ਦੇ ਵੱਖ-ਵੱਖ ਦੇਸ਼ਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼, ਵਪਾਰ ਦੇ ਨਾਂ ਤੇ, ਅਮਰੀਕਾ ਦੀ ਸੁਪਰੀਮੇਸੀ ਦੇ ਨਾਂ ਤੇ ਔਰ ਅਨੇਕ ਕਾਰਨਾਂ ਕਰਕੇ। ਔਰ ਉਹਨਾਂ ਦੇ ਜਿਹੜੇ ਅਲਫਾਜ਼ ਵੀ ਨੇ ਉਹ ਬੜੇ ਜ਼ਿਆਦਾ ਜਿਹੜੇ ਨੇ ਉਹ ਬੜੇ ਓਫੈਂਸਿਵ, ਬੜੇ ਓਫੈਂਡਿੰਗ ਹੁੰਦੇ ਨੇ, ਤਕਲੀਫ ਦੇ ਹੁੰਦੇ ਨੇ, ਸ਼ਬਦਾਵਲੀ ਬੜੀ ਮਾੜੀ ਗੰਦੀ ਹੁੰਦੀ ਹੈ। ਤੋ ਮੈਂ ਗੱਲ ਕਰ ਰਿਹਾ ਨਿਊਯਾਰਕ ਦੇ ਵਿੱਚ ਜਿਹੜੀ ਹੁਣ ਮੇਅਰ ਦੀ ਚੋਣ ਹੋਈ ਹੈ ਤਿੰਨ ਦਿਨ ਪਹਿਲੋਂ, ਚਾਰ ਦਿਨ ਪਹਿਲੋਂ, ਜਿਸ ਦੇ ਨਤੀਜੇ ਆਏ ਨੇ, ਉਸ ਨੇ ਡੋਨਲਡ ਟਰੰਪ ਨੂੰ ਇੱਕ ਬੜਾ ਡਾਢਾ ਝਟਕਾ ਦਿੱਤਾ ਹੈ। ਪਬਲਿਕ ਪੋਸਚਰ, ਲੋਕਾਂ ਨੂੰ ਆਪਣੀ ਸ਼ਕਲ ਜੋ ਮਰਜ਼ੀ ਵਿਖਾਣ, ਅੰਦਰੋਂ ਚੰਗੀ ਡਾਢੀ ਸੱਟ ਦਾ ਅਹਿਸਾਸ ਉਹਨਾਂ ਨੂੰ ਜ਼ਰੂਰ ਹੋਵੇਗਾ।
ਕਿਉਂਕਿ ਉਹ ਮੇਅਰ ਦੀ ਚੋਣ ਵਾਸਤੇ ਜਿਹੜੇ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਸਨ, ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ ਔਰ ਡਟਵੀਂ ਜਿੱਤ ਹਾਸਲ ਕੀਤੀ ਹੈ ਜ਼ੋਰਾਨ ਮਮਦਾਨੀ ਹੋਰਾਂ ਨੇ, ਉਹਨਾਂ ਨੂੰ ਲੈ ਕੇ ਉਹ ਬੜੇ ਕੋਝੇ ਢੰਗ ਨਾਲ ਆਪਣੇ ਅਲਫਾਜ਼ ਦੀ ਵਰਤੋਂ ਕਰ ਰਹੇ ਸਨ, ਉਸ ਤੇ ਹਮਲਾ ਕਰ ਰਹੇ ਸਨ। ਤੋ ਉਹਨਾਂ ਨੇ ਚੋਣ ਜਿੱਤ ਲਈ ਹੈ, ਰਿਪਬਲਿਕਨਸ ਦੀ ਵੱਡੀ ਹਾਰ ਹੋਈ ਹੈ, ਡੋਨਲਡ ਟਰੰਪ ਨੂੰ ਮੂੰਹ ਦੀ ਖਾਣੀ ਪਈ ਹੈ। ਜ਼ੋਰਾਨ ਮਮਦਾਨੀ ਭਾਰਤੀ ਮੂਲ ਦੇ ਹਨ, ਮੁਸਲਮਾਨ ਪਿਛੋਕੜ ਵੀ ਆਖਦੇ ਹਨ, ਕਿਉਂਕਿ ਉਹਨਾਂ ਦੀ ਮਾਤਾ ਜੋ ਹੈ ਮੀਰਾ ਨਾਇਰ, ਉਹ ਇੰਡੀਅਨ ਹਨ। ਮੀਰਾ ਨਾਇਰ ਜਿਹੜੇ ਹੈ ਨੇ, ਉਹ ਉਹਨਾਂ ਦੀ ਬੜੀ ਪ੍ਰਸਿੱਧੀ ਹੈ ਦੁਨੀਆ ਦੇ ਵਿੱਚ। ਉਹ ਬੜੇ ਆਲਾ ਕਿਸਮ ਦੇ, ਆਲਾ ਲੈਵਲ ਦੇ ਫਿਲਮ ਮੇਕਰ ਹਨ, ਵੱਡੇ ਵੱਡੇ ਸ਼ਾਹਕਾਰ ਉਹਨਾਂ ਨੇ ਦਿੱਤੇ ਹਨ, ਜਿਵੇਂ ਦਾ ਨੇਮ ਸੇਕ ਜਾਂ ਮਿਸਿਸਿਪੀ ਮਸਾਲਾ ਔਰ ਅਨੇਕ ਫਿਲਮਾਂ ਅਜਿਹੀਆਂ ਜਿਨ੍ਹਾਂ ਦੀ ਦੁਨੀਆ ਦੇ ਵਿੱਚ ਬੜੀ ਪ੍ਰਸਿੱਧੀ ਹੋਈ, ਵੱਡਾ ਨਾਂ ਹੋਇਆ। ਤੇ ਪਿਤਾ ਸ਼੍ਰੀ ਉਹਨਾਂ ਦੇ ਮਹਿਮੂਦ ਮਮਦਾਨੀ ਹੋਰੀ ਨੇ, ਵਿਦਵਾਨ ਹਨ। ਔਰ ਜਿਹੜੇ ਡੋਨਲਡ ਟਰੰਪ ਹੋਰੀ ਨੇ, ਉਹ ਐਂਡਰਿਊ ਕੋਮੋ, ਜਿਹੜੇ ਕਿ ਸਾਬਕਾ ਗਵਰਨਰ ਸਨ, ਇੰਡੀਪੈਂਡੈਂਟ ਖੜੇ ਸਨ, ਉਸ ਦੇ ਹੱਕ ਵਿੱਚ ਸਨ ਔਰ ਉਹਨਾਂ ਨੇ ਬੜੇ ਹਮਲੇ ਬੋਲੇ ਮਮਦਾਨੀ ਤੇ। ਮਮਦਾਨੀ ਫਿਰ ਉਹਨਾਂ ਦੀ ਖਾਸੀਅਤ ਇਹ ਵੀ ਹੈ ਕਿ ਉਹ ਸਿਰਫ ਮਾਤਰ ਚੌਂਤੀ ਵਰਿਆਂ ਦੇ ਹਨ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਿਆਸਤ ਦੇ ਵਿੱਚ ਚੌਂਤੀ ਸਾਲ ਦੀ ਉਮਰ ਕੀ ਹੁੰਦੀ ਹੈ। ਸੌ ਸਾਲ ਦੇ ਵਿੱਚ ਇੰਨੀ ਛੋਟੀ ਉਮਰ ਦਾ ਕੋਈ ਸ਼ਖਸ ਨਿਊਯਾਰਕ ਦਾ ਮੇਅਰ ਬਣਿਆ ਹੈ। ਨਿਊਯਾਰਕ ਜਿਹੜੀ ਕਿ ਜਿਹੜਾ ਅਮਰੀਕਾ ਦਾ ਸਭ ਤੋਂ ਵੱਡਾ ਸ਼ਹਿਰ ਹੈ ਔਰ ਦੁਨੀਆ ਦੀ ਫਾਈਨੈਂਸ਼ੀਅਲ ਕੈਪੀਟਲ ਗਿਣੀ ਜਾਂਦੀ ਹੈ। ਔਰ ਆਪਣੇ ਹਮਲਿਆਂ ਦੇ ਵਿੱਚ ਡੋਨਲਡ ਟਰੰਪ ਨੇ ਇਹ ਵੀ ਕਿਹਾ ਸੀ ਕਿ ਇਸ ਨੂੰ ਮੈਂ ਨਿਊਯਾਰਕ ਨੂੰ ਜੇਕਰ ਕਿਤੇ ਚੁਣਿਆ ਜਾਂਦਾ, ਇਹਨੂੰ ਮੈਂ ਡੀਫੰਡ ਕਰਾਂਗਾ, ਪੈਸੇ ਪੈਸੇ ਲਈ ਨਿਊਯਾਰਕ ਸ਼ਹਿਰ ਨੂੰ ਮੁਹਤਾਜ ਕਰਾਂਗਾ ਔਰ ਇਸ ਨੂੰ ਮੈਂ ਕੈਦ ਕਰਾਂਗਾ, ਡਿਪੋਰਟ ਕਰਾਂਗਾ, ਇੱਥੋਂ ਕੱਢ ਕੇ ਬਾਹਰ ਮਾਰਾਂਗਾ। ਮਮਦਾਨੀ ਖੜਾ ਹੋਇਆ ਜਿੱਤ ਤੋਂ ਬਾਅਦ ਉਸਨੇ ਆਖਿਆ ਆਪਣੇ ਸਟੇਜ ਤੋਂ, ਜਿੱਥੇ ਉਹਦੀ ਬੀਵੀ, ਉਹਦੇ ਮਾਂ-ਬਾਪ ਉਸ ਦੇ ਨਾਲ ਖੜੇ ਸਨ, ਕਹਿੰਦਾ ਵੀ ਮੈਨੂੰ ਪੱਕਾ ਪਤਾ ਹੈ ਡੋਨਲਡ ਟਰੰਪ ਹਨੀ ਜ਼ਰੂਰ ਵੇਖ ਰਹੇ ਹੋਣਗੇ, he must be watching at this time, ਤੇ ਮੈਂ ਡੋਨਲਡ ਟਰੰਪ ਨੂੰ ਆਖਣਾ ਚਾਹੁੰਦਾ, ਚਾਰ ਅਲਫਾਜ਼ ਆਖਣਾ ਚਾਹੁੰਦਾ, ਰੇਸ your volume. ਹਾਂਜੀ, ਆਪਣੀ ਟੈਲੀਵਿਜ਼ਨ ਦੀ ਆਵਾਜ਼ ਜਿਹੜਾ ਹੈ ਉਹ ਤੁਸੀਂ ਉੱਚੀ ਕਰ ਲਓ, raise the level of your volume. ਯਾਨੀ ਕਿ ਉਹਨਾਂ ਆਖਿਆ ਕਿ ਮੈਂ ਇੱਕ ਇਮੀਗ੍ਰੈਂਟ ਹਾਂ, ਤੁਸੀਂ ਮੈਨੂੰ ਬਾਹਰ ਘੱਲਣ ਦੀ, ਇੱਥੋਂ ਕੱਢਣ ਦੀ ਗੱਲ ਪਏ ਕਰਦੇ ਹੋ, ਮੈਂ ਇਮੀਗ੍ਰੈਂਟ ਹਾਂ, ਨਿਊਯਾਰਕ ਸ਼ਹਿਰ ਇਮੀਗ੍ਰੈਂਟਸ ਦਾ ਹੈ, ਬਾਹਰੋਂ ਆਏ ਲੋਕਾਂ ਨੇ ਇਸ ਨੂੰ ਤਮੀਰ ਕੀਤਾ, ਉਸਾਰਿਆ ਹੈ, ਖੁਸ਼ਹਾਲ ਬਣਾਇਆ। ਜੇ ਤੁਸੀਂ ਮੇਰੇ ਉੱਪਰ ਪੈਰ ਰੱਖਣਾ ਹੈ ਤਾਂ ਤੁਹਾਨੂੰ ਸਾਰੇ ਨਿਊਯਾਰਕ ਵਾਸੀਆਂ ਦੀ ਛਾਤੀ ਤੇ ਪੈਰ ਰੱਖ ਕੇ ਗੁਜ਼ਰਨਾ ਪਵੇਗਾ।
ਅਜਿਹੀ ਵੰਗਾਰ ਪਾਣੀ ਅਮਰੀਕਾ ਦੇ ਰਾਸ਼ਟਰਪਤੀ ਨੂੰ ਉੱਥੋਂ ਦੇ ਨਵੇਂ ਚੁਣੇ ਗਏ ਮੇਅਰ ਵੱਲੋਂ ਸਲਾਮ ਦੀ ਗੱਲ ਹੈ। ਗੱਲ ਕਰਾਂਗੇ ਜੀ canada ਦੀ। ਕਿਤੇ canada ਜਾਣ ਵਾਸਤੇ ਲਾਈਨਾਂ ਮੁੱਕਣ ਦਾ ਨਾਂ ਨਹੀਂ ਸੀ ਲੈਂਦੀਆਂ। ਦੋ ਸਾਲ ਦੇ ਵਿੱਚ ਕਿੰਨਾ ਕੁਝ ਬਦਲ ਗਿਆ ਹੈ। ਇਹ ਸਿਲਸਿਲਾ canada ਜਾਣ ਦਾ ਲਗਾਤਾਰ ਕਈ ਸਾਲਾਂ ਤੋਂ, ਕਰੀਬ ਦਸ ਸਾਲਾਂ ਤੋਂ ਜ਼ਿਆਦਾ ਇਸਨੇ ਜ਼ੋਰ ਫੜਿਆ ਹੋਇਆ ਸੀ। ਪੰਜਾਬ ਦੇ ਪਿੰਡ, ਕਸਬੇ, ਸ਼ਹਿਰ, ਗਲੀ ਮੁਹੱਲੇ, ਹਰ ਥਾਈਂ ਇੱਕੋ ਹੀ ਗੱਲ ਸੀ। ਕਿਤੇ ਬੱਚੇ ਮਾਂ-ਬਾਪ ਨੂੰ ਮਜਬੂਰ ਕਰ ਰਹੇ ਸਨ ਕਿ ਅਸੀਂ ਵਿਦੇਸ਼ canada ਜਾਣਾ ਹੈ, ਕਿਤੇ ਮਾਂ-ਬਾਪ ਦਾ ਆਪਣਾ ਇੱਕ ਖੁਆਬ ਸੀ ਕਿ ਉਹ canada ਚਲੇ ਜਾਣ, ਉੱਥੇ ਪਹੁੰਚ ਜਾਣ ਇੱਕ ਵਾਰ, ਮੁੜ ਕੇ ਸਾਰਾ ਕੁਝ ਠੀਕ ਹੋ ਜਾਏਗਾ। ਲੇਕਿਨ ਬੀਤੇ ਦੋ ਸਾਲਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤਬਦੀਲੀਆਂ ਆਈਆਂ ਹਨ। ਇਹ ਹਨੇਰੀ ਸੀ, ਹਨੇਰੀ ਨਹੀਂ ਤਾਂ ਹੋਰ ਕੀ ਸੀ। ਹੁਣ ਤੁਸੀਂ ਇਹ ਵੇਖੋ ਜੀ ਕਿ ਪਹਿਲਾਂ ਤਾਂ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਸਟੂਡੈਂਟਸ ਜਿਹੜੇ ਪਰਮਿਟ ਦਿੱਤੇ ਜਾਂਦੇ ਨੇ ਉਹਨਾਂ ਦੀ ਗਿਣਤੀ ਘਟਾਈ ਗਈ। ਹੁਣ ਤਾਜ਼ਾ ਖਬਰ ਇਹ ਹੈ ਕਿ ਅਗਸਤ ਪੱਚੀ ਦੇ ਵਿੱਚ ਸਭ ਤੋਂ ਵੱਧ ਭਾਰਤੀਆਂ ਦੀਆਂ ਜਿਹੜੀਆਂ ਐਪਲੀਕੇਸ਼ਨ ਦਰਖਾਸਤਾਂ ਨੇ ਉਹ ਰੱਦ ਕੀਤੀਆਂ ਗਈਆਂ, ਜਿਹੜੇ ਇੱਥੋਂ ਸੈਕੰਡਰੀ ਦੀ ਪੜ੍ਹਾਈ ਕਰਕੇ ਬਾਹਰ ਜਾਂਦੇ ਸੀ। ਤੋ ਸਾਡੇ ਇੱਥੇ ਇਹ ਵੀ ਸੀ ਵੀ ਕਿ ਲੜਕੀਆਂ ਖਾਸ ਤੌਰ ਜਿਨ੍ਹਾਂ ਨੂੰ ਇਹ ਹੁੰਦਾ ਕਿ ਭਾਈ ਹਨੇਰਾ ਹੋ ਜਾਏ ਤੇ ਘਰ ਵਾਪਸ ਆ ਜਾਣਾ, ਤੇ ਇੱਥੇ ਅਸੀਂ ਕਈ ਸਾਲਾਂ ਤੋਂ, ਦਸ ਪੰਦਰਾਂ ਸਾਲ ਤੋਂ ਬਾਰ੍ਹਵੀਂ ਤੋਂ ਬਾਅਦ ਵੀ ਆਪਣੀਆਂ ਬੱਚਿਆਂ ਨੂੰ canada ਭੇਜ ਰਹੇ ਸੀ। ਟਵੈਲਥ ਤੋਂ ਬਾਅਦ ਇੱਥੇ ਇਸ ਗੱਲ ਦੀ ਮਨਾਹੀ ਹੈ ਕਿ ਭਾਈ ਹਨੇਰੇ ਹਨੇਰਾ ਪੈਣ ਤੇ ਘਰ ਆ ਜਾਓ, ਬਾਹਰ ਨਹੀਂ ਰਹਿਣਾ। ਤੇ ਕਿਤੇ ਐਡੀ ਵੱਡੀ ਗੱਲ, ਖੈਰ ਆਪੋ ਆਪਣੀ ਮਰਜ਼ੀ ਹੈ, ਆਪੋ ਆਪਣੀ ਇੱਛਾ ਹੈ। ਐਨੀਵੇ, ਮੈਂ ਜਿਹੜੀ ਦੂਜੀ ਗੱਲ ਕਰ ਰਿਹਾ, ਜਿਹੜੀ ਨਕੇਲ ਤੇ ਠੱਲ ਪਾਉਣ ਦੀ ਕੋਸ਼ਿਸ਼ ਹੈ canada ਵੱਲੋਂ, ਹੁਣ ਜਿਹੜੀਆਂ ਗ੍ਰੈਜੂਏਟ ਸੈਕੰਡਰੀ ਐਜੂਕੇਸ਼ਨ ਤੋਂ ਬਾਅਦ ਜਿਹੜਾ ਤੁਸੀਂ ਉੱਥੇ ਕਾਲਜ ਦੇ ਵਿੱਚ ਦਾਖਲਾ ਲੈਂਦੇ ਹੋ, ਅਗਸਤ ਮਹੀਨੇ ਵਿੱਚ, ਸਤੰਬਰ ਅਕਤੂਬਰ ਦੇ ਅੰਕੜੇ ਨਹੀਂ ਆਏ, ਚੁਹੱਤਰ ਫੀਸਦ ਦਰਖਾਸਤਾਂ ਐਪਲੀਕੇਸ਼ਨਾਂ ਜਿਹੜੀਆਂ ਨੇ ਰਿਜੈਕਟ ਕਰ ਦਿੱਤੀਆਂ ਗਈਆਂ ਨੇ, ਰੱਦ ਕਰ ਦਿੱਤੀਆਂ ਗਈਆਂ ਨੇ। ਔਰ ਜਦੋਂ ਕਿ ਅਗਸਤ ਤੇਈ ਦਾ ਜਿਹੜਾ ਮੁਕਾਬਲਤਨ ਅੰਕੜਾ ਹੈ ਦੋ ਸਾਲ ਪਹਿਲੋਂ ਦਾ, ਉਦੋਂ ਜਿਹੜੀ ਰਿਜੈਕਸ਼ਨ ਸੀ ਉਹ ਸਿਰਫ ਬੱਤੀ ਫੀਸਦ ਸੀ। ਔਰ ਜਦੋਂ ਕਿ ਜੇ ਅਸੀਂ ਇਹਨੂੰ ਕੰਪੈਰੀਟਿਵਲੀ ਦੇਖੀਏ ਤੁਲਨਾਤਮਕ ਤੌਰ ਤੇ, ਤਾਂ ਅਗਸਤ ਪੱਚੀ ਦੇ ਵਿੱਚ ਜੇ ਭਾਰਤੀਆਂ ਦੀਆਂ ਪਝੱਤਰ ਫੀਸਦ ਐਪਲੀਕੇਸ਼ਨਸ ਰੱਦ ਹੋਈਆਂ ਨੇ ਸਟੂਡੈਂਟ ਪਰਮਿਟ ਲਈ, ਤਾਂ ਚੀਨ ਦੀਆਂ ਸਿਰਫ ਪੱਚੀ ਚੌਵੀ ਫੀਸਦ ਰੱਦ ਹੋਈਆਂ ਨੇ। ਤੇ ਲੋਕਾਂ ਨੂੰ ਹੌਲੀ ਹੌਲੀ ਗੱਲ ਹੁਣ ਦੋ ਕੁ ਸਾਲ ਤੋਂ ਵੈਸੇ ਵੀ ਸਮਝ ਆ ਰਹੀ ਸੀ, ਕਿਉਂਕਿ ਬਹੁਤ ਜ਼ਿਆਦਾ ਸਖਤੀ ਕੀਤੀ ਜਾ ਰਹੀ ਸੀ, ਬੜਾ ਜ਼ਿਆਦਾ ਲੋਡ ਜਿਹੜਾ ਹੈ canada ਦੇ ਵਿੱਚ ਵਧਣਾ ਸ਼ੁਰੂ ਹੋ ਗਿਆ ਸੀ ਵਿਦੇਸ਼ੀਆਂ ਦਾ, ਜਿਹੜੇ ਖਾਸ ਤੌਰ ਤੇ ਸਟੂਡੈਂਟ ਪਰਮਿਟ ਤੇ ਆ ਰਹੇ ਸੀ ਜਾਂ ਪੀ ਆਰ ਵਾਲਿਆਂ ਦੀ ਗਿਣਤੀ ਕਿਤੇ ਬਹੁਤ ਘੱਟ ਹੁੰਦੀ ਹੈ, ਜਿਹੜੇ ਪਹਿਲੋਂ ਇੱਥੋਂ ਪੀ ਆਰ ਲੈ ਕੇ ਜਾਂਦੇ ਨੇ। ਉੱਥੇ ਸਮਾਜ ਦੇ ਵਿੱਚ ਵਿਰੋਧਤਾ ਵੱਧ ਰਹੀ ਸੀ, ਕੈਨੇਡੀਆਈ ਜਿਹੜੇ ਲੋਕਲ ਲੋਕ ਨੇ ਉਹ ਬੜੇ ਔਖੇ ਹੋ ਰਹੇ ਸਨ, ਇਨਫਲੇਸ਼ਨ ਵੱਧ ਰਹੀ ਸੀ, ਇਨਫਲੇਸ਼ਨ ਹੋ ਰਹੀ ਸੀ, ਕੀਮਤਾਂ ਵੱਧ ਰਹੀਆਂ ਸਨ, ਕਿਰਾਏ ਤੇ ਮਕਾਨ ਜਿਹੜੇ ਹਨ ਬੜੇ ਮਹਿੰਗੇ ਹੋ ਰਹੇ ਸਨ, ਐਜ਼ ਸੱਚ ਮਕਾਨ ਖਰੀਦਣਾ ਹੈ ਉਹ ਬਹੁਤ ਮਹਿੰਗੇ ਹੋ ਰਹੇ ਸਨ। ਤਾਂ ਇੱਕ ਬੜੇ ਵੱਡੇ ਪੱਧਰ ਤੇ ਸਥਾਨਕ ਲੋਕ ਜਿਹੜੇ ਹਨ ਉਹ ਔਖਿਆਈ ਮਹਿਸੂਸ ਕਰ ਰਹੇ ਸਨ।
ਔਰ ਇੱਕ ਹੋਰ ਗੱਲ ਵੀ ਦੇਖਣ ਦੀ ਜਿਹੜੀ ਹੈ ਜੀ, ਜਿਸ ਤਰ੍ਹਾਂ ਅਗਸਤ ਦੋ ਹਜ਼ਾਰ ਤੇਈ ਦੀ ਗੱਲ ਅੰਕੜਾ ਸਾਹਮਣੇ ਹੈ, ਉਹ ਦੋ ਹਜ਼ਾਰ ਅਗਸਤ ਤੇਈ ਦੇ ਵਿੱਚ ਵੀਹ ਹਜ਼ਾਰ ਨੌ ਸੌ ਉਸ ਮਹੀਨੇ ਦੇ ਵਿੱਚ ਭਾਰਤੀ ਭਾਰਤੀਆਂ ਨੇ ਸਟੂਡੈਂਟ ਪਰਮਿਟ ਲਈ ਅਪਲਾਈ ਕੀਤਾ ਸੀ, ਜਦਕਿ ਅਗਸਤ ਪੱਚੀ ਦੇ ਵਿੱਚ ਹੁਣ ਦੋ ਸਾਲ ਬਾਅਦ ਜਾ ਕੇ ਇਹ ਜਿਹੜੀ ਗਿਣਤੀ ਹੈ ਸਿਰਫ ਪੰਤਾਲੀ ਸੌ ਪੰਦਰਾਂ ਰਹਿ ਗਈ। ਯਾਨੀ ਕਿ ਲੋਕਾਂ ਨੂੰ ਸਮਝ ਆਉਣਾ ਸ਼ੁਰੂ ਹੋ ਗਿਆ, ਉੱਥੇ ਜਾਣ ਦਾ ਫਾਇਦਾ ਹੈ ਨਹੀਂ, ਸਖਤੀਆਂ ਬਹੁਤ ਨੇ, ਗੱਲ ਬਣਨੀ ਨਹੀਂ। ਫਿਰ ਬਾਅਦ ਦੇ ਵਿੱਚ ਵੀ ਪੀ ਆਰ ਹੋਵੇ ਨਾ ਹੋਵੇ, ਸਿਟੀਜ਼ਨਸ਼ਿਪ ਤਾਂ ਬਹੁਤ ਬਾਅਦ ਦੀ ਗੱਲ ਹੈ। ਸੋ ਇੱਕਦਮ ਐਪਲੀਕੇਸ਼ਨਾਂ ਘੱਟ ਗਈਆਂ। ਔਰ ਤੁਸੀਂ ਦੇਖੋ ਪੰਤਾਲੀ ਸੌ ਪੰਦਰਾਂ ਵਿੱਚੋਂ ਮਨਜ਼ੂਰੀ ਕਿਹਨਾਂ ਨੂੰ ਮਿਲੀ? ਸਿਰਫ ਔਰ ਸਿਰਫ ਇੱਕ ਹਜ਼ਾਰ ਸਟੂਡੈਂਟਸ ਜਿਹੜੇ ਚਾਹਵਾਨ ਸਨ, ਯਾਨੀ ਕਿ ਉਹ ਪਝੱਤਰ ਫੀਸਦ ਦੀ ਰਿਜੈਕਸ਼ਨ ਹੋ ਗਈ ਹੈ। ਤੋ canada ਵਿੱਚ ਵੈਸੇ ਵੀ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਵਿੱਚ ਜਿਹੜੇ ਸਟੂਡੈਂਟ ਭਾਰਤ ਤੋਂ ਜਾਂਦੇ ਸਨ, ਉੱਥੇ ਜਾ ਕੇ ਪੜ੍ਹਨਾ ਚਾਹੁੰਦੇ ਸਨ, ਸਟੱਡੀ ਕਰਨਾ ਚਾਹੁੰਦੇ ਸਨ, ਕਾਫੀ ਲੋਕ ਸਟੱਡੀ ਵਾਸਤੇ ਜਾਂਦੇ ਸਨ, ਲੇਕਿਨ ਬਹੁਤ ਲੋਕਾਂ ਵਾਸਤੇ ਇੱਕ ਜ਼ਰੀਆ, ਇੱਕ ਰਸਤਾ ਬਣ ਗਿਆ ਸੀ ਕਿਸੇ ਤਰੀਕੇ canada ਲੈਂਡ ਕਰ ਜਾਈਏ। ਤਾਂ ਉਹ ਜਿਹੜੀ ਭਾਰਤੀਆਂ ਦੀ ਗਿਣਤੀ ਸਭ ਤੋਂ ਜ਼ਿਆਦਾ ਸੀ। ਇਸੇ ਤਰ੍ਹਾਂ ਹੀ ਹੁਣ ਰਿਜੈਕਸ਼ਨ ਦੀ ਗਿਣਤੀ ਵੀ ਜਿਹੜੀ ਹੈ ਉਹ ਭਾਰਤ ਉਸ ਵਿੱਚ ਸਭ ਤੋਂ ਉੱਪਰ ਹੈ। ਇਹ ਮੇਰੇ ਕੋਲ ਇਸ ਖਬਰ ਦਾ ਵਿਸਥਾਰ ਹੋਰ ਵੀ ਹੈ, ਪਰ ਮੈਂ ਕੋਸ਼ਿਸ਼ ਕਰਾਂਗਾ, ਕਿਉਂਕਿ ਹੋਰ ਖਬਰਾਂ ਵੀ ਕਾਫੀ ਨੇ, ਇਹ ਖਬਰ ਵਿਸਥਾਰ ਦੇ ਨਾਲ ਮੈਂ ਕੋਸ਼ਿਸ਼ ਕਰਾਂਗਾ, ਕਿਉਂਕਿ ਹੋਰ ਕੁਝ ਨਵੀਆਂ ਡਿਟੇਲਸ ਵੀ ਮੈਂ ਕੱਲ੍ਹ ਦੇਖੀਆਂ ਨੇ। ਇਹ ਤਾਂ ਖਬਰ ਰਾਇਟਰਸ ਦੀ ਹੈਗੀ ਹੈ ਔਰ ਹਿੰਦੁਸਤਾਨ ਟਾਈਮਸ ਦੇ ਅਨੁਰੁੱਧ ਅਨਿਰੁੱਧ ਭੱਟਾਚਾਰਿਆ ਨੇ ਵੀ ਇੱਕ ਵਿਸਥਾਰ ਨਾਲ ਖਬਰ ਕੀਤੀ ਹੈ। ਸੋ ਇਹ ਖਬਰ ਨੂੰ ਲੰਮਾ ਕਰਦਾ ਤੇ ਬਾਕੀ ਖਬਰਾਂ ਤੇ ਅਸਰ ਪਏਗਾ। ਇਸ ਦੇ ਨਾਲ ਕੁਝ ਜਿਹੜੀ ਹੈ ਹੋਰ ਵਿਸਥਾਰ ਜਿਹੜਾ ਹੈ ਕੋਸ਼ਿਸ਼ ਕਰਾਂਗਾ ਮੈਂ ਉਹ ਅਗਲੇ ਹਫਤੇ ਸਾਂਝੇ ਕਰਾਂ। ਹੁਣ ਗੱਲ ਕਰਾਂਗੇ ਜੀ ਰਾਹੁਲ ਗਾਂਧੀ। ਰਾਹੁਲ ਗਾਂਧੀ ਕਾਂਗਰਸ ਦੇ ਸੀਨੀਅਰ ਆਗੂ ਹਨ ਔਰ ਉਹਨਾਂ ਨੇ ਬੁੱਧਵਾਰ ਵਾਲੇ ਦਿਨ ਨਵੀਂ ਦਿੱਲੀ ਦੇ ਵਿੱਚ ਆਪਣੇ ਕਾਂਗਰਸ ਦੇ ਹੈੱਡਕੁਆਰਟਰਸ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਖਾਸ ਤੌਰ ਤੇ ਚੋਣ ਕਮਿਸ਼ਨ ਔਰ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਤੇ ਉਹਨਾਂ ਨੇ ਵੱਡੇ ਇਲਜ਼ਾਮ ਲਗਾਏ ਹਨ, ਵੱਡੇ ਦੋਸ਼ ਲਗਾਏ ਹਨ। ਔਰ ਉਹਨਾਂ ਨੇ ਆਖਿਆ ਕਿ ਬੀਤੇ ਵਰੇ ਜਿਹੜੀਆਂ ਹਰਿਆਣਾ ਦੀਆਂ ਚੋਣਾਂ ਹੋਈਆਂ ਸਨ, ਉਸ ਤੇ ਉਸ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਵੱਡੇ ਪੱਧਰ ਤੇ ਹੇਰਾਫੇਰੀ ਕੀਤੀ ਗਈ ਹੈ। ਉਹਨਾਂ ਆਖਿਆ ਕਿ ਕੁੱਲ ਉੱਥੇ ਦੋ ਕਰੋੜ ਵੋਟਰ, ਜਦੋਂ ਕਿ ਪੱਚੀ ਲੱਖ ਵੋਟਰਾਂ ਦੇ ਜਾਂ ਤਾਂ ਨਾਂ ਕੱਟੇ ਗਏ ਜਾਂ ਉਹਨਾਂ ਦੇ ਡੁਪਲੀਕੇਟ ਦੋਹਰੇ ਦੋਹਰੇ ਵੋਟ ਜਿਹੜੇ ਹੈ ਉਹ ਬਣਾਏ ਗਏ, ਯਾਨੀ ਕਿ ਹਰ ਅੱਠ ਵੋਟਾਂ ਦੇ ਪਿੱਛੇ ਇੱਕ ਵੋਟ ਜਿਹੜੀ ਹੈ ਉਹ ਅਜਿਹੀ ਬਣਾਈ ਗਈ ਡੁਪਲੀਕੇਟ ਜਾਂ ਅਜਿਹੀ ਧਾਂਦਲੀ ਕੀਤੀ ਗਈ, ਯਾਨੀ ਕਿ ਦੋ ਦੋ ਕਰੋੜ ਦੇ ਵਿੱਚੋਂ ਪੱਚੀ ਲੱਖ, ਅੱਠ ਦੇ ਮਗਰ ਇੱਕ। ਰਾਹੁਲ ਗਾਂਧੀ ਨੇ ਇਹ ਵੀ ਆਖਿਆ ਕਿ ਵੀ ਪਹਿਲਾਂ ਇਸ ਇਹੋ ਜਿਹਾ ਵਰਤਾਰਾ ਜਿਹੜਾ ਹੈ ਹੇਰਾਫੇਰੀ ਦਾ ਮਹਾਰਾਸ਼ਟਰ ਵਿੱਚ ਵੇਖਣ ਨੂੰ ਮਿਲਿਆ, ਫਿਰ ਕਰਨਾਟਕਾ ਵਿੱਚ ਵੇਖਣ ਨੂੰ ਮਿਲਿਆ, ਇਹ ਫਿਰ ਹੁਣ ਜਿਹੜੇ ਉਹਨਾਂ ਨੇ ਆਪਣਾ ਵੱਡੀ ਸਕਰੀਨ ਸਟੇਜ ਤੇ ਲਗਾ ਰੱਖੀ ਸੀ, ਜਿੱਥੇ ਉਹ ਸਾਰਾ ਕੁਝ ਆਪਣੇ ਵੱਲੋਂ ਜਿਹੜਾ ਹੈ ਉਹ ਐਕਸਪਲੇਨ ਕਰ ਰਹੇ ਸਨ, ਪੱਤਰਕਾਰਾਂ ਨੂੰ, ਲੋਕਾਂ ਨੂੰ ਦੱਸ ਰਹੇ ਸਨ। ਕਈ ਤਰ੍ਹਾਂ ਦੀਆਂ ਉਹਨਾਂ ਨੇ ਉਦਾਹਰਨਾਂ ਦਿੱਤੀਆਂ, ਤਸਵੀਰਾਂ ਵੀ ਵਿਖਾਈਆਂ। ਉਹਨਾਂ ਆਖਿਆ ਕਿ ਹੁਣ ਹਰਿਆਣਾ ਦੇ ਵਿੱਚ ਵੇਖਣ ਨੂੰ ਮਿਲਿਆ ਪਿਛਲੇ ਚੋਣਾਂ ਦੇ ਦੌਰਾਨ, ਔਰ ਕਿਉਂਕਿ ਹੁਣ ਬਿਹਾਰ ਦੇ ਵਿੱਚ ਚੋਣ ਹੋਣ ਜਾ ਰਹੀ ਹੈ, ਪਹਿਲੇ ਗੇੜ ਦੀਆਂ ਵੋਟਾਂ ਪੈ ਚੁੱਕੀਆਂ ਨੇ, ਦੂਜੇ ਗੇੜ ਦੀਆਂ ਵੋਟਾਂ ਗਿਆਰਾਂ ਨੂੰ ਪੈਣੀਆਂ ਨੇ, ਤਾਂ ਉੱਥੇ ਵੀ ਜ਼ਾਹਰਾ ਤੌਰ ਤੇ ਅਜਿਹਾ ਵਰਤਾਰਾ ਵੇਖਣ ਨੂੰ ਮਿਲੇਗਾ ਔਰ ਬੀਜੇਪੀ ਆਪਣੇ ਜਿਹੇ ਕੋਝੇ ਅੰਦਾਜ਼ ਦੇ ਵਿੱਚ ਆਪਣੀ ਜਿੱਤ ਯਕੀਨੀ ਬਣਾਏਗੀ। ਇਹ ਗੱਲ ਰਾਹੁਲ ਗਾਂਧੀ ਆਖ ਰਹੇ ਨੇ। ਤੇ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ, ਉਹਨਾਂ ਨੇ ਨਾ ਵੱਡੀ ਸਕਰੀਨ ਲਗਾਈ ਸੀ, ਉੱਥੇ ਕੁਝ ਇੱਕ ਉਹਨਾਂ ਨੇ ਲੋਕ ਵੀ ਲੈ ਕੇ ਆਂਦੇ ਹੋਏ ਸਨ ਜਿਨ੍ਹਾਂ ਦੀਆਂ ਵੋਟਾਂ ਜਿਹੜੇ ਬਿਹਾਰ ਤੋਂ ਆਏ ਸਨ ਉਹ ਕੱਟ ਲਿੱਤੀਆਂ ਗਈਆਂ, ਕੱਟੀਆਂ ਗਈਆਂ ਨੇ, ਇਹ ਵੋਟਰ ਲਿਸਟਾਂ 'ਚ ਉਹਨਾਂ ਦਾ ਨਾਮ ਨਹੀਂ ਸੀ। ਇੱਕ ਔਰਤ ਜਿਹੜੀ ਉਹਨਾਂ ਨੇ ਫੋਟੋ ਦਿਖਾਈ, ਬ੍ਰਾਜ਼ੀਲ ਦੀ ਮਾਡਲ ਹੈ, ਹਰਿਆਣਾ ਦੇ ਵਿੱਚ ਜਿਹੜੀ ਪਿਛਲੇ ਵਰੇ VOTING ਹੋਈ ਉਸ ਦਾ ਹਵਾਲਾ ਦਿੰਦਿਆਂ ਉਹਨਾਂ ਦੱਸਿਆ ਕਿ ਦਸ ਬੂਥਾਂ ਤੇ ਬਾਈ ਥਾਵਾਂ ਤੇ ਵੋਟਰ ਸੂਚੀ ਵਿੱਚ ਇਸ ਔਰਤ ਦੀ ਫੋਟੋ ਵੇਖਣ ਨੂੰ ਮਿਲੀ। ਬਾਈ ਥਾਵਾਂ ਤੇ ਬਾਈ ਵੋਟਾਂ, ਯਾਨੀ ਕਿ ਇੱਕ ਚਿਹਰੇ ਨੂੰ ਲੈ ਕੇ ਕਿਤੇ ਉਸ ਦਾ ਨਾਂ ਉਸ ਨੇ ਸੀਮਾ ਰੱਖਿਆ ਹੋਇਆ, ਕਿਤੇ ਸਵੀਟੀ ਰੱਖਿਆ ਹੋਇਆ ਔਰ ਕਿਤੇ ਉਸ ਨੇ ਸਰਸਵਤੀ ਰੱਖਿਆ ਹੋਇਆ। ਤੋ ਇਸ ਤਰ੍ਹਾਂ ਦੇ ਹੋਰ ਨਾਵਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ। ਉਹਨਾਂ ਆਖਿਆ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਹੇਰਾ ਫੇਰੀ ਨੂੰ ਇੱਕ ਇੰਡਸਟਰੀ, ਇੱਕ ਸਨਅਤ ਦੇ ਵਿੱਚ ਬਦਲ ਦਿੱਤਾ ਹੈ। ਇਹ ਲੋਕ ਰਾਜ ਦਾ ਸੰਘ ਗਲਾ ਘੋਟ ਰਹੀ ਹੈ ਔਰ ਸੰਵਿਧਾਨਕ ਸੰਸਥਾਵਾਂ ਨੂੰ ਨਕਾਰਾ ਬਣਾਉਣ ਦੀ ਨਿਰੰਤਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਦੇ ਇਹਨਾਂ ਦੋਸ਼ਾਂ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਨੇ ਇਹਨਾਂ ਦੋਸ਼ਾਂ ਨੂੰ ਆਧਾਰਹੀਨ ਦੱਸਿਆ ਹੈ ਔਰ ਉਹਨਾਂ ਨੇ ਆਖਿਆ, ਇਲੈਕਸ਼ਨ ਕਮਿਸ਼ਨ ਨੇ ਆਖਿਆ ਹੈ ਕਿ ਹਰਿਆਣਾ ਚੋਣ ਪ੍ਰਕਿਰਿਆ ਸਮੇਂ ਕੋਈ ਅਜਿਹੇ ਇਤਰਾਜ਼ ਦਰਜ ਨਹੀਂ ਕਰਵਾਏ ਗਏ। ਔਰ ਜਿਹੜੇ ਕੇਂਦਰੀ ਮੰਤਰੀ ਨੇ, ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਕਿਰਨ ਰਿਜੀਜੂ ਹੋਰੀਂ, ਉਹਨਾਂ ਨੇ ਆਖਿਆ ਹੈ ਕਿ ਅਸਲ ਦੇ ਵਿੱਚ ਰਾਹੁਲ ਗਾਂਧੀ ਨੂੰ, ਕਾਂਗਰਸ ਨੂੰ ਸ਼ਿਕਸਤ ਕਬੂਲ ਨਹੀਂ ਹੈ ਔਰ ਰਾਹੁਲ ਗਾਂਧੀ ਵਿਦੇਸ਼ਾਂ ਵਿੱਚ ਜਾ ਕੇ ਭਾਰਤ ਦੀ ਬਦਨਾਮੀ ਕਰਦੇ ਹਨ, ਇੱਥੋਂ ਦੇ ਲੋਕ ਰਾਜ ਨੂੰ ਬਦਨਾਮ ਕਰਦੇ ਹਨ। ਉਹਨਾਂ ਆਖਿਆ ਕਿ ਅਸੀਂ ਵੀ ਦੋ ਹਜ਼ਾਰ ਚਾਰ ਦੇ ਵਿੱਚ ਚੋਣਾਂ ਹਾਰੀਆਂ ਸਨ, ਉਹਦੇ ਬਾਅਦ 'ਚ ਦਸ ਸਾਲ ਤੱਕ ਕਾਂਗਰਸ ਦੀ ਸਰਕਾਰ ਰਹੀ, ਲੇਕਿਨ ਅਸੀਂ ਹਾਰ ਨੂੰ ਖਿੜੇ ਮੱਥੇ ਕਬੂਲ ਕਰ ਲਿਆ ਸੀ ਔਰ ਕਾਂਗਰਸ ਪਾਰਟੀ ਨੂੰ ਉਹਨਾਂ ਦੀ ਜਿੱਤ ਦੇ ਉੱਪਰ ਵਧਾਈ ਦਿੱਤੀ ਸੀ। ਲੇਕਿਨ ਇਸ ਉੱਪਰ ਕਾਫੀ ਲੋਕ ਜਿਹੜੇ ਹਨ, ਮੈਂ ਅਸੀਂ ਜਦੋਂ ਡਿਸਕਸ਼ਨਸ, ਪੈਨਲ ਡਿਸਕਸ਼ਨ ਵੱਖ-ਵੱਖ ਟੀਵੀ ਚੈਨਲਾਂ ਤੇ ਵੇਖਦੇ ਹਾਂ, ਉਹਦੇ ਵਿੱਚੋਂ ਕੁਝ ਇੱਕ ਮਾਹਰ ਇਹ ਇਲੈਕਸ਼ਨ ਕਮਿਸ਼ਨ ਦੇ ਰੋਲ ਉੱਪਰ ਵੀ ਸਵਾਲ ਕਰ ਰਹੇ ਹਨ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਹੈ, ਉਹਨਾਂ ਦਾ ਆਖਣਾ ਹੈ ਉਹ ਕਿਤੇ ਕਾਂਗਰਸ ਦੇ ਖਿਲਾਫ ਭੁਗਤ ਰਿਹਾ ਹੈ, ਬੀਜੇਪੀ ਦੇ ਕੇਂਦਰ ਸਰਕਾਰ ਦੇ ਪ੍ਰਭਾਵ ਹੇਠ ਕੰਮ ਕਰ ਰਿਹਾ ਹੈ। ਉਹਨਾਂ ਦਾ ਆਖਣਾ ਹੈ ਕਿ Rahul Gandhi leader of opposition ਹਨ, ਵਿਰੋਧੀ ਧਿਰ ਦੇ ਨੇਤਾ ਹਨ, ਇੱਕ ਸੰਵਿਧਾਨਕ ਅਹੁਦਾ ਹੈ। ਜੇਕਰ ਉਹਨਾਂ ਨੇ ਖੁੱਲ੍ਹੀ ਮੰਚ ਤੋਂ ਅਜਿਹੇ ਇਲਜ਼ਾਮ ਲਗਾਏ ਹਨ ਤਾਂ ਇਲੈਕਸ਼ਨ ਕਮਿਸ਼ਨ ਨੂੰ, ਭਾਰਤ ਦੇ ਚੋਣ ਕਮਿਸ਼ਨ ਨੂੰ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ ਔਰ ਇਸ ਬਾਬਤ ਪੱਤਰਕਾਰਾਂ ਦੇ ਸਵਾਲਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ ਔਰ ਉਹਨਾਂ ਨੂੰ ਉੱਥੇ ਆਪਣੀ ਆਪਣੇ ਜਵਾਬ ਦੇ ਕੇ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਨਾ ਕਿ ਸਿਰਫ ਇੱਕ ਪ੍ਰੈਸ ਪ੍ਰੈਸ ਬਿਆਨ ਜਾਰੀ ਕਰ ਦਿੱਤਾ ਤੇ ਗੱਲ ਖਤਮ ਹੋ ਗਈ। ਹੁਣ ਗੱਲ ਕਰਾਂਗੇ ਜੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੀ, ਔਰ ਰਾਜਾ ਵੜਿੰਗ ਹੋਰਾਂ ਨੂੰ ਮੁਸ਼ਕਲਾਂ ਨੇ ਘੇਰਾ ਪਾਇਆ ਹੋਇਆ ਜੀ। ਉਹ ਇਸ ਬਾਰੇ ਜਿਹੜੀ ਸਥਿਤੀ ਜਿਹੜੀ ਪੈਦਾ ਹੋਈ ਹੈ, ਜੋ ਮੁਸ਼ਕਲਾਂ ਉਹਨਾਂ ਨੂੰ ਦਰਪੇਸ਼ ਨੇ, ਉਸ ਨੂੰ ਲੈ ਕੇ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਔਰ ਇੱਕ ਖਾਸ ਵੀਡੀਓ ਪੈਗਾਮ ਵੀ ਮੈਂ ਉਹਨਾਂ ਦਾ ਦੇਖ ਰਿਹਾ ਸੀ, ਉਹ ਉਹਨਾਂ ਨੇ ਵੀ ਜਾਰੀ ਕੀਤਾ ਹੈ ਔਰ ਰਸਮੀ ਤੌਰ ਤੇ ਮਾਫੀ ਮੰਗੀ ਹੈ। ਲੇਕਿਨ ਮੁਸ਼ਕਲਾਂ ਘੱਟ ਨਹੀਂ ਰਹੀਆਂ। ਜ਼ੁਬਾਨ ਉਹਨਾਂ ਦੀ ਫਿਸਲ ਗਈ ਜਾਂ ਅਲਗਰਜ਼ ਸਨ ਜਾਂ ਜਿਸ ਕਦਰ ਵੀ ਜੋ ਕੁਝ ਹੋਇਆ ਹੋਏਗਾ। ਅਸਲ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਤਰਨ ਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਹੋ ਰਹੀ ਹੈ। ਸਾਰੀ ਪਾਰਟੀਆਂ ਦੇ ਪ੍ਰਤੀਨਿਧ ਆਗੂ ਉੱਥੇ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਤੋਂ ਜ਼ਿਆਦਾ ਤੌਰ ਤੇ ਕਾਂਗਰਸ ਉਮੀਦਵਾਰ ਦੇ ਹੱਕ ਵਿੱਚ ਇਹਨਾਂ ਦੀਆਂ ਗੇੜੀਆਂ ਵੀ ਲੱਗ ਰਹੀਆਂ ਨੇ ਰਾਜਾ ਵੜਿੰਗ ਹੋਰਾਂ ਦੀਆਂ। ਤੋਂ ਇਸ ਚੋਣ ਪ੍ਰਚਾਰ ਦੇ ਦੌਰਾਨ ਉਹਨਾਂ ਨੇ ਉਹਨਾਂ ਨੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਸਵਰਗੀ ਬੂਟਾ ਸਿੰਘ ਹੋਰਾਂ ਨੂੰ ਲੈ ਕੇ ਕੁਝ ਅਜਿਹੇ ਅਲਫਾਜ਼ ਦੀ ਵਰਤੋਂ ਕੀਤੀ ਜਿਸ ਕਰਕੇ ਵੱਡੇ ਪੱਧਰ ਤੇ ਵਿਵਾਦ ਪੈਦਾ ਹੋ ਗਿਆ। ਸ਼ਾਇਦ ਉਹਨਾਂ ਦਾ ਮਕਸਦ ਇਹ ਸੀ ਕਿ ਲੋਕਾਂ ਨੂੰ ਮੁਤਾਸਰ ਕਰਨ ਦੀ ਕੋਸ਼ਿਸ਼ ਕਰਨਾ, ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਨਾ ਕਿ ਬੂਟਾ ਸਿੰਘ ਹੋਰੀ ਸ਼ਡਿਊਲ ਕਾਸਟ ਸਨ, ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦੇ ਸਨ, ਮਜ਼ਹਬੀ ਸਿੱਖ ਸਨ ਔਰ ਇਸ ਦੇ ਬਾਵਜੂਦ ਸ਼ਾਇਦ ਉਹ ਇਹ ਆਖ ਰਹੇ ਸਨ ਕਿ ਕਾਂਗਰਸ ਨੇ ਉਹਨਾਂ ਨੂੰ ਐਡੇ ਵੱਡੇ ਰੁਤਬੇ ਅਹੁਦੇ ਤੇ ਪਹੁੰਚਾਇਆ। ਕੁਝ ਹੋਰ ਅਲਫਾਜ਼ ਵੀ ਉਹਨਾਂ ਨੇ ਅਜਿਹੇ ਵਰਤੇ ਜਿਸ ਕਰਕੇ ਉਹਨਾਂ ਨੂੰ ਮਾਫੀ ਮੰਗੀ ਮਾਫੀ ਮੰਗਣੀ ਪਈ, ਲੇਕਿਨ ਮੁਸ਼ਕਲਾਂ ਜਿਹੜੀਆਂ ਨੇ ਘਟੀਆਂ ਨਹੀਂ ਹਨ। ਤੋ ਉਹਨਾਂ ਦੇ ਸੁਪੁੱਤਰ ਬੂਟਾ ਸਿੰਘ ਖੁਰਾਂ ਦੇ ਉਹਨਾਂ ਨੇ ਸਰਬਜੋਤ ਸਿੰਘ ਖੁਰਾਂ ਨੇ ਇਸ ਬਾਬਤ ਕਪੂਰਥਲਾ ਦੇ ਐਸ ਐਸ ਪੀ ਨੂੰ ਇੱਕ ਰਸਮੀ ਸ਼ਿਕਾਇਤ ਦਿੱਤੀ ਹੈ। ਤੋ ਸ਼ਿਕਾਇਤ ਦੇ ਵੇਰਵੇ ਚੋਂ ਲੰਘਣ ਮਗਰੋਂ ਐਸ ਐਸ ਪੀ ਹੋਰਾਂ ਦੀ ਹਦਾਇਤ ਤੇ ਉੱਥੋਂ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਰਸਮੀ ਤੌਰ ਤੇ ਐਫ ਆਈ ਆਰ ਪਰਚਾ ਜਿਹੜਾ ਹੈ ਉਹ ਰਾਜਾ ਵੜਿੰਗ ਦੇ ਖਿਲਾਫ ਦਰਜ ਕਰ ਲਿੱਤਾ ਗਿਆ ਹੈ। ਤੋ ਉਹਨਾਂ ਦੀ ਸ਼ਿਕਾਇਤ ਵਿੱਚ ਉਹਨਾਂ ਨੇ ਆਖਿਆ ਕਿ ਇਹ ਮਜ਼ਹਬੀ ਸਿੱਖ ਭਾਈਚਾਰੇ ਤੇ ਸਿੱਧਾ ਹਮਲਾ ਹੈ ਔਰ ਉਹਨਾਂ ਨੂੰ ਉਹਨਾਂ ਦੀ ਸਮੁੱਚੀ ਜਾਤ ਨੂੰ ਅਮਰਿੰਦਰ ਰਾਜਾ ਵੜਿੰਗ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬੜੇ ਬੜੀ ਮਿਹਨਤ ਮੁਸ਼ੱਕਤ ਦੇ ਨਾਲ, ਪੱਕੇ ਨਿਸ਼ਚੇ ਦ੍ਰਿੜ ਇਰਾਦੇ ਦੇ ਨਾਲ ਬੂਟਾ ਸਿੰਘ ਹੋਰੀ, ਉਹਨਾਂ ਦੇ ਪਿਤਾ ਸ਼੍ਰੀ, ਉਹ ਦੇਸ਼ ਦੇ ਗ੍ਰਹਿ ਮੰਤਰੀ ਬਣੇ ਸਨ, ਐਡੇ ਵੱਡੇ ਉੱਚੇ ਅਹੁਦੇ ਤੇ ਪਹੁੰਚੇ ਸਨ। ਇਹ ਉਹਨਾਂ ਦੀ ਕਾਬਲੀਅਤ ਸੀ, ਹਾਂਜੀ, ਜਿਸ ਕਰਕੇ ਉਹਨਾਂ ਨੂੰ ਇਹ ਮਾਣ ਹਾਸਲ ਹੋਇਆ, ਦੇਸ਼ ਦੇ ਗ੍ਰਹਿ ਮੰਤਰੀ ਬਣਨ ਦਾ ਮੌਕਾ ਮਿਲਿਆ। ਇਹ ਉਹਨਾਂ ਨੂੰ ਮਜ਼ਹਬੀ ਸਿੱਖ ਕਰਾਰ ਦੇ ਰਹੇ ਹਨ, ਉਹਨਾਂ ਦੀ ਸਕਿਨ ਕਲਰ, ਉਹਨਾਂ ਦੇ ਰੰਗ ਦੀ, ਉਹਨਾਂ ਨੂੰ ਕਾਲਾ, ਇਹੋ ਜਿਹੇ ਲਫ਼ਜ਼ ਜਿਹੜੇ ਹੈ ਨਾ ਉਹਨਾਂ ਨੇ ਇਸਤੇਮਾਲ ਕੀਤੇ ਹਨ। ਸਰਬਜੀਤ ਸਿੰਘ ਹੋਰਾਂ ਨੇ ਆਪਣੀ, ਸਰਬਜੋਤ ਸਿੰਘ ਹੋਰਾਂ ਨੇ ਆਪਣੀ ਇਸ ਸ਼ਿਕਾਇਤ ਦੇ ਵਿੱਚ ਇਹ ਗੱਲਾਂ ਬਿਆਨ ਕੀਤੀਆਂ ਹਨ। ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰੀ ਇੰਡੀਅਨ ਯੂਥ ਕਾਂਗਰਸ ਦੇ ਵੀ ਪਹਿਲੋਂ ਪ੍ਰਧਾਨ ਰਹੇ ਨੇ, ਹੁਣ ਪੰਜਾਬ ਦੇ ਪ੍ਰਧਾਨ ਹਨ ਔਰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਬਣੇ, ਲੋਕ ਸਭਾ ਲਈ ਚੁਣੇ ਗਏ ludhiana ਹਲਕੇ ਤੋਂ। ਤੋਂ ਕਾਂਗਰਸ ਦੇ ਵਾਸਤੇ ਵੀ ਇੱਕ ਵੱਡੀ ਵੰਗਾਰ ਹੈ ਕਿ ਇਹ ਕਿਸ ਕਦਰ ਉਹਨਾਂ ਦੇ ਕੈਰੀਅਰ 'ਤੇ ਇਸ ਗੱਲ ਦਾ ਅਸਰ ਹੋ ਸਕਦਾ ਹੈ ਕਿ ਫਿਲਹਾਲ ਤਾਂ ਚੋਣਾਂ ਹਨ ਤਰਨ ਤਾਰਨ ਦੇ ਵਿੱਚ, ਤਾਂ ਇਸ ਵਾਸਤੇ ਸਰਕਾਰ ਲਈ ਵੀ, ਕਾਂਗਰਸ ਲਈ ਵੀ ਕੋਈ ਉਹਨਾਂ ਖਿਲਾਫ ਕਾਰਵਾਈ ਕਰਦੇ ਹੈ ਤਾਂ ਪੈਗਾਮ ਪੁੱਠਾ ਜਾ ਸਕਦਾ ਹੈ। ਆਉਣ ਵਾਲੇ ਦਿਨਾਂ ਵਿੱਚ ਸਥਿਤੀ ਹੋਰ ਸਪਸ਼ਟ ਹੋਏਗੀ। ਤੋ ਜਿੱਥੇ ਮੈਂ ਤਰਨ ਤਾਰਨ ਵਿਧਾਨ ਸਭਾ ਹਲਕੇ ਦੀ ਚੋਣ ਦੀ ਗੱਲ ਕਰ ਰਿਹਾ ਹਾਂ, ਤਾਂ ਉਹ ਕਿਉਂਕਿ ਉੱਥੇ ਵੀ ਚੋਣ ਪ੍ਰਚਾਰ ਰੱਜ ਕੇ ਭਖਿਆ ਹੋਇਆ, ਹੁਣ ਬਸ ਇੱਕ ਦਿਨ ਦੀ ਗੱਲ ਰਹਿ ਗਈ ਹੈ, ਚੋਣ ਪ੍ਰਚਾਰ ਮੁੱਕ ਜਾਏਗਾ, ਗਿਆਰਾਂ ਨੂੰ ਵੋਟਾਂ ਪੈਣੀਆਂ। ਤੋ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਜਿਹੜੇ ਨੇ ਉਹ ਭਗਵੰਤ ਮਾਨ ਹੋਰਾਂ ਦੇ ਨਾਲ ਉੱਥੇ ਸਨ। ਤਰਨ ਤਾਰਨ ਹਲਕੇ ਵਿੱਚ ਰੋਡ ਸ਼ੋਅ ਸੀ ਔਰ ਇਸ ਦੌਰਾਨ ਕੇਜਰੀਵਾਲ ਹੋਰਾਂ ਨੇ ਵੀ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਇਸ ਬਿਆਨ ਨੂੰ ਲੈ ਕੇ ਉਹਨਾਂ ਦੀ ਨਿਖੇਧੀ ਵੀ ਕੀਤੀ ਉਹਨਾਂ ਦੇ ਬਿਆਨ ਦੀ, ਔਰ ਆਖਿਆ ਕਿ ਜਿਹੜਾ ਇਹ ਜਿਹੜੀ ਹੈ ਇਹ ਇੱਕ ਦਲਿਤ ਭਾਈਚਾਰੇ ਤੇ ਇਹ ਆਪਣੇ ਜੋ ਬਿਆਨ ਇਹਨਾਂ ਨੇ ਦਿੱਤਾ ਹੈ ਇੱਕ ਸਿੱਧਾ ਹਮਲਾ ਹੈ ਔਰ ਇਸ ਦਾ ਜੋ ਹੈ ਉਹਨਾਂ ਨੂੰ ਨਤੀਜਾ ਭੁਗਤਣਾ ਪਏਗਾ, ਲੋਕ ਜਵਾਬ ਦੇਣਗੇ। ਤੋ ਹੁਣ ਕਿਉਂਕਿ ਗੱਲ ਚੱਲੀ ਹੈ ਜੀ ਤਰਨ ਤਾਰਨ ਵਿਧਾਨ ਸਭਾ ਹਲਕੇ ਦੀ, ਇਸ ਦਾ ਥੋੜ੍ਹਾ ਗੱਲ ਕਰ ਲਈਏ। ਅਹਿਮ ਇਲੈਕਸ਼ਨ ਹੈ ਔਰ ਜਿਵੇਂ ਮੈਂ ਜ਼ਿਕਰ ਕੀਤਾ ਹੈ ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ ਨੇ। ਬਿਹਾਰ 'ਚ ਵੋਟਾਂ ਪੈ ਰਹੀਆਂ ਸਮੁੱਚੀ ਅਸੈਂਬਲੀ ਵਾਸਤੇ, ਕੁਝ ਇੱਕ ਦੇਸ਼ ਦੇ ਹਲਕਿਆਂ ਦੇ ਵਿੱਚ ਇੱਕ ਇੱਕ ਕਰਕੇ ਜ਼ਿਮਨੀ ਚੋਣ ਹੋ ਰਹੀ ਹੈ। ਸਾਰਿਆਂ ਦੇ ਨਤੀਜੇ ਤਰਨ ਤਾਰਨ ਦੇ ਵੀ ਚੌਦਾਂ ਨਵੰਬਰ ਨੂੰ ਆਉਣੇ ਨੇ। ਤੋ ਬਹੁਤ ਕੋਨੀ ਮੁਕਾਬਲਾ ਹੈ, ਕਾਂਗਰਸ, ਬੀਜੇਪੀ, ਅਕਾਲੀ ਦਲ ਤਾਂ ਹੋਣਗੇ, ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਵਾਰਿਸ ਪੰਜਾਬ ਦੇ ਜਿਹੜੇ ਹੈ ਉਹਨਾਂ ਨੇ ਆਪਣਾ ਉਮੀਦਵਾਰ ਖੜ੍ਹਾ ਕੀਤਾ ਹੋਇਆ। ਔਰ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੇ ਅਸੈਂਬਲੀ ਚੋਣਾਂ ਦੇ ਵਿੱਚ ਬਾਈ ਦੇ ਵਿੱਚ ਵੱਡੇ ਪੱਧਰ 'ਤੇ ਜਿੱਤ ਹਾਸਲ ਕੀਤੀ ਸੀ, ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਜਿੱਤ ਕੇ। ਉਸ ਤੋਂ ਬਾਅਦ ਵੱਖ-ਵੱਖ ਸਮਿਆਂ 'ਤੇ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਜ਼ਿਮਨੀ ਚੋਣ ਹੋਈ ਹੈ ਤਾਂ ਛੇ ਚੋਂ ਪੰਜ ਵਾਰ ਜਿੱਤ ਹਾਸਲ ਕੀਤੀ ਹੈ। ਸਰਕਾਰ ਵਿੱਚ ਹੋਣ ਦਾ ਕੁਛ ਵਾਧਾ ਫਾਇਦਾ ਤਾਂ ਹੁੰਦਾ ਹੀ ਹੈ। ਤੋ ਇਸ ਵਾਰ ਵੀ ਪੂਰੀ ਵਾਹ ਲਾਈ ਹੋਈ ਹੈ ਆਮ ਆਦਮੀ ਪਾਰਟੀ ਨੇ, ਸਾਰੀਆਂ ਪਾਰਟੀ ਨੇ ਲਾਈ ਹੋਈ ਹੈ। ਔਰ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ ਹੋਰੀ, ਉਹ ਵਕਾਰੀ ਉਮੀਦਵਾਰ ਨੇ ਔਰ ਉਹ ਤਿੰਨ ਵਾਰ ਚੋਣ ਜਿੱਤ ਚੁੱਕੇ ਨੇ ਇਸ ਹਲਕੇ ਤੋਂ। ਆਜ਼ਾਦ ਉਮੀਦਵਾਰ ਵਜੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਦੋ ਹਜ਼ਾਰ ਦੋ ਦੇ ਵਿੱਚ ਔਰ ਫਿਰ ਸੱਤ ਔਰ ਬਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤੇ, ਬਾਈ ਦੇ ਵਿੱਚ ਉਹ ਹਾਰ ਗਏ ਸਨ ਕਾਂਗਰਸ ਦੇ ਧਰਮਵੀਰ ਅਗਨੀਹੋਤਰੀ ਤੋਂ ਔਰ ਫਿਰ ਇੱਧਰ ਆ ਗਏ ਆਮ ਆਦਮੀ ਪਾਰਟੀ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਕਿਉਂਕਿ ਸ਼ਿਕਸਤ ਰਹੀ ਹੈ, ਲੰਮੇ ਸਮੇਂ ਤੋਂ ਖਾਲੀ ਹੁੰਦਾ ਨਜ਼ਰ ਆ ਰਿਹਾ, ਜਿਵੇਂ ਇਹ ਆ ਗਏ ਇਸੇ ਤਰ੍ਹਾਂ ਹੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਉਹ ਉਹ ਵੀ ਜਿਹੜੇ ਨੇ ਹਰਜੀਤ ਸਿੰਘ ਸੰਧੂ ਹੋਰੀ, ਉਹ ਵੀ ਸਾਬਕਾ ਅਕਾਲੀ ਆਗੂ ਰਹੇ। ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਸਹਿ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਬੀਜੇਪੀ ਜੁਆਇਨ ਕੀਤੀ ਸੀ। ਉੱਥੋਂ ਦੇ ਲੋਕਲ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਨੂੰ ਉਮੀਦਵਾਰ ਬਣਾਇਆ, ਉਹਨਾਂ ਦਾ ਵੀ ਆਪਣਾ ਰਸੂਖ ਰੁਤਬਾ ਹੈ। ਕਾਂਗਰਸ ਨੇ ਕਰਨਬੀਰ ਸਿੰਘ ਹੋਰਾਂ ਨੂੰ ਖੜ੍ਹਾ ਕੀਤਾ, ਉਹਨਾਂ ਦਾ ਵੀ ਚੰਗਾ ਰਸੂਖ ਹੈ ਔਰ ਸਥਾਨਕ ਮੁੱਦਿਆਂ ਨੂੰ ਲੈ ਕੇ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੇ ਨੇ, ਉਹਨਾਂ ਨੇ ਮਨਦੀਪ ਸਿੰਘ ਨੂੰ ਖੜ੍ਹਾ ਕੀਤਾ ਹੈ। ਮਨਦੀਪ ਸਿੰਘ ਸੰਦੀਪ ਸਿੰਘ ਜਿਹੜਾ ਕਿ ਜੇਲ੍ਹ ਦੇ ਵਿੱਚ ਹੈ, ਇਹ ਉਸ ਦਾ ਭਰਾ ਹੈ। ਸੰਦੀਪ ਸਿੰਘ ਨੂੰ ਸ਼ਿਵ ਸੈਨਾ ਦੇ ਸੁਧੀਰ ਸੂਰੀ ਦੇ ਕਤਲ ਕੇਸ ਦੇ ਵਿੱਚ ਸਜ਼ਾ ਹੋਈ ਸੀ। ਤੋਂ ਕੁਝ ਹਫ਼ਤੇ ਪਹਿਲਾਂ ਇਸ ਕਰਕੇ ਉਹ ਖਬਰਾਂ ਵਿੱਚ ਰਿਹਾ ਕਿ ਉਸ ਨੇ ਤਿੰਨ ਸਾਬਕਾ ਪੁਲਿਸ ਅਧਿਕਾਰੀ ਜਿਹੜੇ ਨੇ ਜੇਲ੍ਹ ਵਿੱਚ ਬੰਦ ਸਨ, ਉਹਨਾਂ ਤੇ ਹਮਲਾ ਬੋਲਿਆ ਸੀ ਔਰ ਇਸ ਦੌਰਾਨ ਇੱਕ ਸਾਬਕਾ ਡੀਐਸਪੀ ਦੀ ਮੌਤ ਹੋ ਗਈ ਸੀ। ਤੋ ਇਹ ਹੈ ਕਿ ਜਿਹੜਾ ਇਹ ਉਮੀਦਵਾਰ ਹੈ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ, ਜਿਨ੍ਹਾਂ ਦੇ ਦੋ ਮੈਂਬਰ ਪਾਰਲੀਮੈਂਟ ਨੇ, ਸਰਬਜੀਤ ਸਿੰਘ ਖਾਲਸਾ ਤੇ ਦੂਜੇ ਖਡੂਰ ਸਾਹਿਬ ਤੋਂ ਜਿਹੜੇ ਕਿ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਹਨ, ਉਹ ਉਹਨਾਂ ਨੇ ਉਦੋਂ ਵੱਡੀ ਜਿੱਤ ਹਾਸਲ ਕੀਤੀ ਸੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ। ਔਰ ਇਸ ਜਿਹੜਾ ਤਰਨਤਾਰਨ ਵਿਧਾਨ ਸਭਾ ਹਲਕਾ ਹੈ, ਖਡੂਰ ਸਾਹਿਬ ਲੋਕ ਸਭਾ ਹਲਕੇ ਦਾ ਹਿੱਸਾ ਹੈ ਔਰ ਇੱਥੇ ਜਿਹੜਾ ਹੈ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹੈ, ਉਸਨੇ ਵੱਡੇ ਪੱਧਰ ਤੇ ਫਰਕ ਨਾਲ ਇਹ ਜਿੱਤ ਹਾਸਲ ਕੀਤੀ ਸੀ। ਔਰ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜੇਕਰ ਗੱਲ ਕਰੀਏ ਤਾਂ ਉਸ ਨੂੰ ਇੱਥੇ ਆਪਣੇ ਵਿਰੋਧੀ ਉਮੀਦਵਾਰ ਤੋਂ ਚੁਤਾਲੀ ਹਜ਼ਾਰ ਵੱਧ ਵੋਟਾਂ ਮਿਲੀਆਂ ਸਨ। ਤੋ ਹੁਣ ਇਹਨਾਂ ਨਤੀਜਿਆਂ ਦਾ ਕੀ, ਜਿਹੜੇ ਪੁਰਾਣੇ ਨਤੀਜੇ ਸਨ ਉਹ ਇਸ ਚੋਣ ਦੇ ਵਿੱਚ ਕਿੰਨੇ ਕੁ ਅਸਰਦਾਰ ਸਾਬਤ ਹੁੰਦੇ ਨੇ, ਇਹ ਗਿਆਰਾਂ ਨੂੰ ਵੋਟਾਂ ਪੈਣੀਆਂ ਤੇ ਚੌਦਾਂ ਨੂੰ ਨਤੀਜੇ ਆ ਜਾਣੇ, ਪਤਾ ਲੱਗ ਜਾਏਗਾ। ਗੱਲ ਕਰਦੇ ਹਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਵਾਸਤੇ amritsar ਦੇ ਵਿੱਚ ਤਿੰਨ ਨਵੰਬਰ ਸੋਮਵਾਰ ਵਾਲੇ ਦਿਨ ਵੋਟਾਂ ਪਈਆਂ। ਆਮ ਇਜਲਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਕਿ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਇਆ ਔਰ ਹਰਜਿੰਦਰ ਸਿੰਘ ਧਾਮੀ ਮੌਜੂਦਾ ਪ੍ਰਧਾਨ ਇੱਕ ਵਾਰ ਫੇਰ ਯਾਨੀ ਕਿ ਪੰਜਵੀਂ ਵਾਰ ਮੁੜ ਪ੍ਰਧਾਨ ਚੁਣ ਲਏ ਗਏ ਨੇ। ਦੋ ਹਜ਼ਾਰ ਇੱਕੀ ਤੋਂ ਪ੍ਰਧਾਨ ਚਲੇ ਆ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਹੋਣਾ ਦਾ ਜ਼ਾਹਿਰਾ ਤੌਰ ਤੇ ਲੰਮੇ ਸਮੇਂ ਤੋਂ ਉਹਨਾਂ ਦੀ ਪਕੜ ਹੈ ਸ਼੍ਰੋਮਣੀ ਕਮੇਟੀ ਤੇ ਮਜ਼ਬੂਤ ਬਣੀ ਹੋਈ ਹੈ, ਭਾਵੇਂ ਕਿ ਉਹ ਅਦਰਵਾਈਜ਼ ਸਿਆਸੀ ਪੱਧਰ ਤੇ ਹਾਲ ਮਾੜਾ ਹੈ। ਔਰ ਜਿਹੜੀਆਂ ਨੇ ਕੁੱਲ ਜਿਹੜੀਆਂ ਵੋਟਾਂ ਨੇ ਇੱਕ ਸੌ ਛੱਤੀ ਪਈਆਂ, ਉਹਦੇ ਵਿੱਚੋਂ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਇੱਕ ਸੌ ਸਤਾਰਾਂ ਵੋਟਾਂ ਪਈਆਂ ਔਰ ਜਿਹੜਾ ਇੱਕ ਵੱਖਰਾ ਸ਼੍ਰੋਮਣੀ ਅਕਾਲੀ ਦਲ ਬਣ ਚੁੱਕਿਆ ਹੈ, ਜਿਸ ਨੂੰ ਅਸੀਂ ਪਹਿਲੋਂ ਬਾਗੀ ਧੜਾ ਆਖਦੇ ਰਹੇ ਹਾਂ, ਉਸ ਦੇ ਉਮੀਦਵਾਰ ਨੂੰ ਮਿੱਠੂ ਸਿੰਘ ਕਾਨੇਕੇ ਹੋਰਾਂ ਨੂੰ ਸਿਰਫ ਔਰ ਸਿਰਫ ਅਠਾਰਾਂ ਵੋਟਾਂ ਪਈਆਂ। ਤੋ ਸੋ ਜ਼ਾਹਿਰਾ ਤੌਰ 'ਤੇ ਜੀ ਜਿਹੜੀ ਪੁਰਾਣੀ ਜੇਕਰ ਗੱਲ ਕਰੀਏ ਜਿਹੜੇ ਵਿਰੋਧੀ ਉਮੀਦਵਾਰ ਦੀ ਤੇ ਉਹ ਸਾਰੀਆਂ ਗੱਲਾਂ ਰਲਾ ਕੇ ਗੱਲ ਕਰੀਏ ਤਾਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਬਾਅਦ ਸ਼ਿਕਸਤ ਹੁੰਦੀ ਹੈ, ਉਸ ਤੋਂ ਬਾਅਦ ਹੌਲੀ ਹੌਲੀ ਨਿਗਾਰ ਵੱਲ ਹੈ। ਅਸੈਂਬਲੀ ਦੇ ਵਿੱਚ ਵੀ ਮਾੜਾ ਹਾਲ ਹੈ। ਜੇ ਹੁਣ ਚੌਵੀ ਦੀਆਂ ਵੀ ਲੋਕ ਸਭਾ ਚੋਣਾਂ ਹੋਈਆਂ, ਸਿਰਫ ਮਾਤਰ ਇੱਕ ਸੀਟ ਹਾਸਲ ਹੋਈ, ਤਿੰਨ ਸੀਟਾਂ ਦੀ ਹਾਜ਼ਰੀ ਹੈ ਸਿਰਫ ਅਸੈਂਬਲੀ ਦੇ ਵਿੱਚ। ਸੌ ਸਾਲ ਤੋਂ ਪੁਰਾਣੀ ਪਾਰਟੀ ਹੈ, ਤੋਂ ਵੱਡੀ ਵੰਗਾਰ ਜਿਹੜੀ ਹੈ ਇਸ ਨੂੰ ਪੇਸ਼ ਹੈ। ਔਰ ਜਦੋਂ ਹੁਣ ਅੰਦਰ ਬਾਗੀ ਸੁਰਾਂ ਉੱਠਣੀਆਂ ਸ਼ੁਰੂ ਹੋਈਆਂ ਸਾਲ ਡੇਢ ਸਾਲ ਪਹਿਲੋਂ, ਮਾਮਲਾ ਫਿਰ ਅਕਾਲ ਤਖਤ ਦੇ ਕੋਲ ਪਹੁੰਚ ਗਿਆ ਔਰ ਉੱਥੇ ਕਈ ਇਲਜ਼ਾਮ ਜਿਹੜੇ ਹਨ ਉਹ ਬਾਦਲ ਸੁਖਬੀਰ ਬਾਦਲ ਹੋਰਾਂ 'ਤੇ ਲੱਗੇ ਸਨ। ਇਹਨਾਂ ਦੀ ਉੱਥੇ ਪੇਸ਼ੀ ਵੀ ਹੋਈ ਸੀ ਔਰ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਹਨਾਂ ਨੇ ਜਨਤਕ ਤੌਰ 'ਤੇ ਜਿਹੜਾ ਹੈ ਕਈ ਇਲਜ਼ਾਮ ਕਬੂਲ ਕਰਕੇ ਮਾਫੀ ਮੰਗੀ ਸੀ। ਵੱਖਰੀ ਗੱਲ ਹੈ, ਬਾਅਦ ਜਾ ਕੇ ਉਹ ਮੁੱਕਰ ਵੀ ਗਏ ਸਨ। ਤੋ ਇਸ ਦੌਰਾਨ ਮੁੜ ਸੁਰਜੀਤੀ ਵਾਸਤੇ ਅਕਾਲ ਤਖਤ ਸਾਹਿਬ ਵੱਲੋਂ ਇੱਕ ਛੇ ਮੈਂਬਰੀ ਪੈਨਲ ਬਣਾਇਆ ਗਿਆ ਸੀ ਔਰ ਹੁਕਮ ਹੋਇਆ ਸੀ ਕਿ ਅਕਾਲੀ ਦਲ ਦੀ ਜਿਹੜੀ ਹੈ ਨਵੇਂ ਸਿਰਿਓਂ ਮੈਂਬਰਸ਼ਿਪ ਜਿਹੜੀ ਹੈ ਉਹ ਬਣਨੀ ਚਾਹੀਦੀ ਹੈ ਔਰ ਮੁਹਿੰਮ ਚਲਾਈ ਜਾਣੀ ਚਾਹੀਦੀ ਹੈ। ਲੇਕਿਨ ਇਸ ਤੋਂ ਬਾਅਦ ਵੀ ਜਿਹੜੀ ਹੈ ਉਹ ਸਥਿਤੀ ਵਿਗੜਦੀ ਚਲੀ ਗਈ। ਅਕਾਲੀ ਦਲ ਰਸਮੀ ਤੌਰ 'ਤੇ ਜਿਵੇਂ ਕਹਿ ਲਓ ਵੱਖ-ਵੱਖ ਦਿਸ਼ਾਵਾਂ ਵਿੱਚ ਚੱਲ ਰਿਹਾ ਸੀ, ਦੋ ਫਾੜ ਸੀ। ਤੋ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਰਾਂ ਨੇ ਆਪਣੀ ਭਰਤੀ ਮੁਹਿੰਮ ਚਲਾ ਲਈ, ਦੂਜੀ ਧਿਰ ਨੇ ਆਪਣੀ ਭਰਤੀ ਮੁਹਿੰਮ ਚਲਾ ਲਈ। ਉਹ ਸੁਖਬੀਰ ਬਾਦਲ ਹੋਰਾਂ ਨੂੰ ਆਪਣੇ ਪੱਧਰ 'ਤੇ ਪ੍ਰਧਾਨ ਚੁਣ ਲਿਆ ਗਿਆ ਦੁਬਾਰਾ ਔਰ ਇੱਧਰ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਮੁੜ ਸੁਰਜੀਤ ਦਾ ਨਾਂ ਦਿੰਦੇ ਨੇ, ਕਿ ਉਸ ਦੇ ਵਿੱਚ ਜਿਹੜਾ ਹੈ ਸ਼੍ਰੋਮਣੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹ ਜਿਹੜੇ ਨੇ ਉਹ ਪ੍ਰਧਾਨ ਬਣ ਗਏ ਸਨ। ਖੈਰ, ਇਹ ਮੈਂ ਪਿਛੋਕੜ ਦੀ ਗੱਲ ਕਰਤੀ ਹੈ। ਤੋ ਵੱਡੇ ਵੋਟਾਂ ਦੇ ਫਰਕ ਨਾਲ ਧਾਮੀ ਹੋਰਾਂ ਨੇ ਜਿੱਤ ਹਾਸਲ ਕੀਤੀ ਹੈ ਔਰ ਹੋਰ ਅਹੁਦੇਦਾਰ ਵੀ ਸਰਬਸੰਮਤੀ ਦੇ ਨਾਲ ਚੁਣ ਲਏ ਗਏ। ਸੀਨੀਅਰ ਉਪ ਪ੍ਰਧਾਨ ਬਣੇ ਜੀ ਰਘੁਜੀਤ ਸਿੰਘ ਵਿਰਕ ਹੋਰੀ, ਜੂਨੀਅਰ ਉਪ ਪ੍ਰਧਾਨ ਬਣੇ ਨੇ ਬਲਦੇਵ ਸਿੰਘ ਕਲਿਆਣ ਹੋਰੀ ਅਤੇ ਜਨਰਲ ਸਕੱਤਰ ਬਣਨ ਦਾ ਮਾਣ ਹਾਸਲ ਹੋਇਆ ਸ਼ੇਰ ਸਿੰਘ ਮੰਡਵਾਲਾ ਨੂੰ। ਇਸੇ ਤਰ੍ਹਾਂ ਹੀ ਗਿਆਰਾਂ ਮੈਂਬਰੀ ਐਗਜ਼ੈਕਟਿਵ ਦੀ ਵੀ ਚੋਣ ਕੀਤੀ ਗਈ ਹੈ। ਦੋ ਹਜ਼ਾਰ ਚੌਵੀ ਪਿਛਲੇ ਸਾਲ ਜਿਹੜੀ ਵੋਟਾਂ ਪਈਆਂ ਸਨ ਪ੍ਰਧਾਨਗੀ ਦੇ ਅਹੁਦੇ ਲਈ, ਤਾਂ ਧਾਮੀ ਹੋਰਾਂ ਨੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਹੋਰਾਂ ਨੂੰ ਚੁਹੱਤਰ ਵੋਟਾਂ ਦੇ ਫਰਕ ਦੇ ਨਾਲ ਹਰਾਇਆ ਸੀ।
ਸੋ ਜੀ, ਛੇਤੀ ਛੇਤੀ ਓਨੇ ਟਾਈਮ ਦੇ ਵਿੱਚ ਸਾਰੀਆਂ ਖਬਰਾਂ ਸਮੇਟ ਲਈਆਂ ਨੇ, ਚਰਚਾ ਕਰ ਲਈ ਹੈ। ਇਸ ਤਰ੍ਹਾਂ ਹੀ ਮਿਲਦੇ ਰਹਿਣਾ ਹੈ। ਮੈਨੂੰ RAMAN KUMAR ਨੂੰ ਇਜਾਜ਼ਤ ਦਿਓ। ਸ਼ੁਕਰੀਆ ਆਪ ਜੀ ਦਾ।